ਤਿੰਨ ਬਜ਼ੁਰਗਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਅਰੈਸਟ ਕੀਤਾ ਗਿਆ ਤੇ ਧੋਖਾਧੜੀ ਦਾ ਮਾਮਲਾ।
ਇਹ ਮੇਰਾ ਖਿਆਲ ਹੈ ਕਿ ਮੈਂ ਪਹਿਲੀ ਵਾਰ ਦੇਖਿਆ ਇਹ ਜੰਗਲ ਰਾਜ ਤੇ ਤਾਨਾਸ਼ਾਹੀ ਦਾ ਸਬੂਤ ਆ, ਪੁਲਿਸ ਰਾਜ ਹੈ ਇਹ। ਪਰ ਆਹ ਪਹਿਲੀ ਵਾਰੀ ਦੇਖਿਆ ਕਿ ਚੀਫ ਮਿਨਿਸਟਰ ਨੇ ਹੁਕਮ ਕੀਤਾ ਤੇ ਐਸਐਸਪੀ ਨੇ ਚੱਕ ਕੇ ਬਿਨਾਂ ਕਿਸੇ ਇਨਵੈਸਟੀਗੇਸ਼ਨ ਇਨਕੁਆਇਰੀ ਤੋਂ ਪੰਜ ਬੰਦੇ ਨਾਮਜ਼ਦ ਕਰਦੇ, ਤਿੰਨ ਆਦਮੀ ਜਿਹੜੇ ਬਜ਼ੁਰਗ ਨੇ ਅੱਸੀ ਅੱਸੀ ਸਾਲ ਦੇ, ਉਹਨਾਂ ਨੂੰ ਚੱਕ ਕੇ ਅਰੈਸਟ ਕਰਤਾ। ਔਰ ਅੱਜ ਪੰਜਾਬ ਵਿੱਚ ਪੁਲਿਸ ਸਟੇਟ ਦਾ ਰਾਜ ਹੈ, ਲੋਕਾਂ ਦੀ ਆਵਾਜ਼ ਨੂੰ ਕੁਚਲਿਆ ਜਾ ਰਿਹਾ, ਦਬਾਇਆ ਜਾ ਰਿਹਾ। ਭਗਵੰਤ ਮਾਨ ਦਾ ਚਿਹਰਾ ਅਸਲੀ ਹੁਣ ਬੇਨਕਾਬ ਹੋਇਆ ਵਾ। ਨਾ ਤਾਂ ਇਹ ਪ੍ਰੋਪਰ ਸਿੱਖ ਹੈ ਜੀ, ਨਾ ਇਹ ਕਿਸਾਨ ਸੀਗਾ, ਔਰ ਇਹਦੀ ਜਿਹੜੀ ਸੋਚ ਵਿਚਾਰਧਾਰਾ ਵਾ ਉਹ ਬਿਲਕੁਲ ਐਂਟੀ ਪੰਜਾਬ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਆਪਣਾ ਸਿੱਖ ਚੀਫ ਮਿਨਿਸਟਰ ਕਦੀ ਭੇਜੂਗਾ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ? ਕੋਈ ਸਿੱਖ ਚੀਫ ਮਿਨਿਸਟਰ ਆਪਣੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਜੇਸੀਬੀ ਤੇ ਬੁਲਡੋਜ਼ਰਾਂ ਨਾਲ ਜਾ ਕੇ ਢਾਊ?
ਪੰਜਾਬ ਦੇ ਪਾਣੀਆਂ ਤੇ ਅਸੀਂ ਰੱਖਿਆ ਜੀ, ਉੱਥੇ ਬਹਿ ਕੇ ਧਰਨਾ ਲਾ ਕੇ ਬੈਠੇ ਜੀ।
ਇਹਨਾਂ ਦੇ ਧਰਨੇ ਦਾ ਨਤੀਜਾ ਇਹ ਨਿਕਲਿਆ, ਅਸੀਂ ਆਪਣੀ ਜਿਹੜੀ ਬੀਬੀਐਮਬੀ ਦਾ ਕੰਟਰੋਲ ਹੈ ਨੰਗਲ ਡੈਮ ਦਾ, ਉੱਥੇ ਹੁਣ ਸੀਆਈਐਸਐਫ ਬਿਠਾਤੀ ਲਿਆ ਕੇ ਕੇਂਦਰ ਨੇ, ਹੁਣ ਉਹਦਾ ਵੀ ਵਿਰੋਧ ਨਹੀਂ ਕਰ ਸਕ ਰਿਹਾ ਹੈ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਚੌਦਾਂ ਹਜ਼ਾਰ ਦੇ ਕਰੀਬ ਅਸੀਂ ਨਸ਼ਾ ਤਸਕਰ ਅਰੈਸਟ ਕਰ ਲਏ।
ਤਾਂ ਮੇਰਾ ਮਤਲਬ ਕਿ ਨਸ਼ੇ ਦਾ ਜਿਹੜਾ ਹੈ ਸੋ ਕਾਲਡ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਕੰਪਲੀਟ ਫੇਕ ਤੇ ਫੇਲ ਪ੍ਰੋਗਰਾਮ ਹੈ। ਐਵੇਂ ਮਾਤੜਾਂ ਦੇ ਗਰੀਬਾਂ ਦੇ ਘਰ ਢਾਹ ਦਿੱਤੇ ਨੇ। ਕਾਂਸਟੇਬਲ ਅਮਨਦੀਪ ਕੌਰ, ਇਹਨੇ ਵੀ ਨਾ ਮੈਨੂੰ ਮਿਸਕੋਟ ਕੀਤਾ ਵਾ, ਤਾਂ ਇਹ ਕਹਿੰਦੀ ਜੀ ਖਹਿਰਾ ਕਹਿੰਦਾ ਕਿ ਪਤਾ ਨਹੀਂ ਇਹਨੇ ਡੇਢ ਲੱਖ ਦੇ ਕੁੱਤੇ ਰੱਖੇ ਨੇ ਜਾਂ ਕੋਈ ਪਤਾ ਨਹੀਂ ਕਿੰਨੇ ਲੱਖ ਦੇ ਕਾਰਪੇਟ। ਮੈਂ ਨਹੀਂ ਕਦੇ ਕਿਹਾ। ਇੱਕ ਸਿਪਾਹੀ ਲੈਵਲ ਦੀ ਅਫਸਰ ਜਿਹੜੀ ਆ ਉਹ ਇਸ ਤਰ੍ਹਾਂ ਦੇ ਡਰੱਗਸ ਦੇ ਧੰਦੇ ਨਹੀਂ ਕਰ ਸਕਦੀ ਜਦ ਤਾਈਂ ਉਹ ਤੋਂ ਪੁਸ਼ਤ ਪਨਾਹੀ ਨਾ ਹੋਵੇ। ਬੁਲਡੋਜ਼ਰ ਚਲਾਉਣਾ ਮੈਂ ਉਹਦੇ ਸਖਤ ਖਿਲਾਫ ਹਾਂ। ਇਹਦਾ ਬੀਜੇਪੀ ਦਾ ਮਾਡਲ ਆ, ਯੋਗੀ ਬੀਜੇਪੀ ਜਿਹੜਾ ਯੂਪੀ ਵਾਲਾ। ਪੰਜਾਹ ਪਰਸੈਂਟ ਦੇ ਉੱਤੇ ਅੰਦਰ ਜੇਲ੍ਹਾਂ 'ਚ ਬੇਗੁਨਾਹ ਧੱਕੇ ਹੋਏ ਨੇ। ਚਲੋ ਪਹਿਲਾਂ ਅਕਾਲੀ ਕਾਂਗਰਸੀ ਲੜਦੇ ਸੀਗੇ, ਉਹ ਉੱਪਰਲੇ ਲੈਵਲ ਤੇ ਲੀਡਰਾਂ ਤੱਕ ਬਦਲਾਖੋਰੀ ਸੀ। ਇਹ ਤਾਂ ਹੁਣ ਬਦਲਾਖੋਰੀ ਦੀ ਲੜਾਈ ਨੂੰ ਬਿਲਕੁਲ ਪਿੰਡ ਪੱਧਰ ਤੇ ਪੰਚਾਇਤ ਸਰਪੰਚਾਂ ਦੇ ਖਿਲਾਫ, ਕੌਂਸਲਰਾਂ ਦੇ ਖਿਲਾਫ ਬਹੁਤ ਜ਼ਿਆਦਾ ਧੱਕਾ ਕੀਤਾ।
ਸੋ ਇਸ ਸਮੇਂ ਮਹਿਰਾਜ ਪਿੰਡ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਏ ਆ, ਜਿੱਥੇ ਕਿ ਤਿੰਨ ਬਜ਼ੁਰਗਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਜੀ, ਤਿੰਨ ਬਜ਼ੁਰਗਾਂ ਨੂੰ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਅਰੈਸਟ ਕੀਤਾ ਗਿਆ ਤੇ ਧੋਖਾਧੜੀ ਦਾ ਮਾਮਲਾ?
ਇਹ ਮੇਰਾ ਖਿਆਲ ਹੈ ਕਿ ਮੈਂ ਪਹਿਲੀ ਵਾਰ ਦੇਖਿਆ ਇਹ ਜੰਗਲ ਰਾਜ ਤੇ ਤਾਨਾਸ਼ਾਹੀ ਦਾ ਸਬੂਤ ਆ, ਪੁਲਿਸ ਰਾਜ ਹੈ ਇਹ। ਮੈਂ ਕਦੀ ਆਪਣੀ ਜ਼ਿੰਦਗੀ 'ਚ ਇਹ ਨਹੀਂ ਦੇਖਿਆ। ਪਹਿਲੀ ਗੱਲ ਤਾਂ ਭਗਵੰਤ ਮਾਨ ਦੀ ਨਲਾਇਕੀ ਸੀਗੀ ਕਿ ਔਨ the spot order ਦੇ ਰਿਹਾ ਐਸਐਸਪੀ ਨੂੰ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰ ਲਓ ਜਾਂ ਵਟਐਵਰ। ਚੀਫ ਮਿਨਿਸਟਰ ਕਦੇ ਵੀ ਨਹੀਂ ਇਹ ਕਹਿੰਦਾ ਹੁੰਦਾ। ਉਹ ਜਦੋਂ ਕੋਈ ਕੰਪਲੇਂਟ ਵੀ ਕਰਦਾ, ਉਹ ਕਹਿੰਦਾ ਆਪਣੇ ਅਫਸਰਾਂ ਨੂੰ ਕਿ ਇਸ ਕੰਪਲੇਂਟ ਨੂੰ ਐਨਾਲਾਈਜ਼ ਕਰੋ, ਇਹਦੀ ਤਹਿਕੀਕਾਤ ਕਰੋ, ਅਗਰ ਕੋਈ ਕਿਸੇ ਕੋਈ ਗਲਤੀ ਹੈਗੀ ਤਾਂ ਫਿਰ ਉਹਦੇ ਖਿਲਾਫ ਪ੍ਰੋਪਰ ਕਾਰਵਾਈ ਕਰਨੀ। ਪਰ ਆਹ ਪਹਿਲੀ ਵਾਰੀ ਦੇਖਿਆ ਕਿ ਚੀਫ ਮਿਨਿਸਟਰ ਨੇ ਹੁਕਮ ਕੀਤਾ ਤੇ ਐਸਐਸਪੀ ਨੇ ਚੱਕ ਕੇ ਬਿਨਾਂ ਕਿਸੇ ਇਨਵੈਸਟੀਗੇਸ਼ਨ ਇਨਕੁਆਇਰੀ ਤੋਂ ਪੰਜ ਬੰਦੇ ਨਾਮਜ਼ਦ ਕਰਦੇ, ਤਿੰਨ ਆਦਮੀ ਜਿਹੜੇ ਬਜ਼ੁਰਗ ਨੇ ਅੱਸੀ ਅੱਸੀ ਸਾਲ ਦੇ, ਉਹਨਾਂ ਨੂੰ ਚੱਕ ਕੇ ਅਰੈਸਟ ਕਰਤਾ। ਔਰ ਉਹ ਤੋਂ ਵੀ ਮਾੜੀ ਗੱਲ, ਜਦੋਂ ਉਹਨਾਂ ਨੂੰ ਬੇਲ ਮਿਲ ਜਾਂਦੀ ਕੱਲ੍ਹ, ਉਹ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਫਿਰ ਹੋਰ ਪੁਲਿਸ ਕਸਟਡੀ 'ਚ ਰੱਖਣ ਵਾਸਤੇ ਸੱਤ ਇਕਵੰਜਾ ਵਿੱਚ ਹੋਰ। ਸੋ ਇੱਥੋਂ ਸਾਨੂੰ ਇਹ ਨਜ਼ਰ ਆ ਗਿਆ ਕਿ ਪੁਲਿਸ ਪੰਜਾਬ ਦੀ ਜਿਹੜੀ ਆ ਉਹ ਬਿਲਕੁਲ ਇੱਕ ਨਿੱਜੀ ਫੌਜ ਦੀ ਤਰ੍ਹਾਂ ਕੰਮ ਕਰ ਰਹੀ ਆ ਔਰ ਅੱਜ ਪੰਜਾਬ ਵਿੱਚ ਪੁਲਿਸ ਸਟੇਟ ਦਾ ਰਾਜ ਆ, ਲੋਕਾਂ ਦੀ ਆਵਾਜ਼ ਨੂੰ ਕੁਚਲਿਆ ਜਾ ਰਿਹਾ, ਦਬਾਇਆ ਜਾ ਰਿਹਾ ਜੀ।
ਉਹ ਤਾਂ ਕਹਿੰਦੇ ਜੀ ਪੁਲਿਸ ਸਾਡੀ ਕੰਮ ਇੰਨੀ ਵਧੀਆ ਕਰ ਰਹੀ ਹੈ, ਪੀਲਾ ਪੰਜਾ ਸਾਡਾ ਚੱਲ ਰਿਹਾ ਜੀ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਚੌਦਾਂ ਹਜ਼ਾਰ ਦੇ ਕਰੀਬ ਅਸੀਂ ਨਸ਼ਾ ਤਸਕਰ ਅਰੈਸਟ ਕਰ ਲਏ ਜੀ।
ਦੇਖੋ ਗੱਲ ਇਹ ਆ, ਕਦੀ ਵੀ ਤੁਸੀਂ ਮੁਕੱਦਮੇ ਦਰਜ ਕਰਕੇ ਤੇ ਬੰਦਿਆਂ ਨੂੰ ਜੇਲ੍ਹਾਂ 'ਚ ਸੁੱਟ ਕੇ ਨਸ਼ੇ ਦਾ ਖਾਤਮਾ ਨਹੀਂ ਕਰ ਸਕਦੇ। ਨਸ਼ੇ ਦਾ ਨਸ਼ੇ ਦੀਆਂ ਜੜ੍ਹਾਂ ਕਿਤੇ ਹੋਰ ਨੇ, ਇਹ ਲੜਾਈ ਕਿਤੇ ਹੋਰ ਲੜ ਰਹੇ ਨੇ। ਨਸ਼ੇ ਦੀਆਂ ਇਹ ਨਸ਼ਾ ਜਿਹੜਾ ਵਾ ਇਹ ਸੋਸ਼ੋ ਇਕਨੋਮਿਕ ਪ੍ਰੋਬਲਮ ਹੈ, ਸਮਾਜਿਕ ਤੇ ਆਰਥਿਕ ਇਹ ਇਕੱਠੀਆਂ ਜੁੜੀਆਂ ਨੇ। ਪੰਜ ਖੇਤੀ ਦਾ ਘਾਣ ਹੋਣਾ, ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਰੁਜ਼ਗਾਰ ਨਾ ਮਿਲਣਾ, ਚਾਹੇ ਉਹ ਪ੍ਰਾਈਵੇਟ ਸੈਕਟਰ ਹੈ ਤੇ ਚਾਹੇ ਗਵਰਨਮੈਂਟ ਸੈਕਟਰ ਹੈ। ਪੰਜਾਬ ਦੇ ਵਿੱਚ ਜਿਹੜਾ ਨਮੋਸ਼ੀ ਦਾ ਮਾਹੌਲ ਹੋਣਾ, ਫਰਸਟ੍ਰੇਸ਼ਨ, ਇਹ ਸਾਰੀ ਗੱਲ ਨੇ ਪੰਜਾਬ ਦੇ ਵਿੱਚ ਨਸ਼ੇ ਹੌਲੀ ਹੌਲੀ ਜਿਹੜੇ ਉਹਨਾਂ ਨੇ ਇਹਦੀ ਜੜ ਪਕੜੀ ਆ। ਜਦ ਅੱਜ ਅੱਜ ਇਕੱਤੀ ਮਈ ਡੇਟ ਆ, ਡੈਡਲਾਈਨ ਸੀ ਡੀਜੀਪੀ ਦੀ ਕਿ ਅਸੀਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਦਾਂਗੇ। ਅੱਜ ਹੀ ਆ ਤੁਹਾਡਾ ਜੈਤੋ ਦਾ ਪਿੰਡ ਹੈਗਾ, ਮੇਰੇ ਕੋਲ ਮੈਂ ਹੁਣੇ ਆਪਣੇ ਟਵਿੱਟਰ ਤੇ ਵੀ ਡਾਊਨਲੋਡ ਕੀਤੀ ਵੀਡੀਓ, ਕਿਹੜਾ ਕਪੂਰਾ ਪਿੰਡ ਹੈ, ਰੋੜੀ ਕਪੂਰਾ, ਉੱਥੇ ਇੱਕ ਨੌਜਵਾਨ ਮਨਪ੍ਰੀਤ ਓਵਰਡੋਜ਼ ਨਾਲ ਅੱਜ ਹੀ ਮਰਿਆ ਵਾ। ਜਿੱਦਣ ਡੀਜੀਪੀ ਕਹਿ ਰਿਹਾ ਕਿ ਅਸੀਂ ਨਸ਼ੇ ਦਾ ਖਾਤਮਾ ਕਰਨਾ, ਅੱਜ ਹੀ ਮਰਿਆ। ਔਰ ਇਦਾਂ ਲਗਾਤਾਰ ਬਰਨਾਲੇ 'ਚ ਪਿਛਲੇ ਦਿਨੀ ਓਵਰਡੋਜ਼ ਨਾਲ ਮੌਤਾਂ, ਮੇਰੇ ਆਪਣੀ ਕਨਸਟੀਟੂਐਂਸੀ 'ਚ ਬੰਦੇ ਮਰਦੇ ਨੇ। ਔਰ ਬਹੁਤ ਸਾਰੀਆਂ ਮੌਤਾਂ ਜਿਹੜੀਆਂ ਨਸ਼ੇ ਦੇ ਕਰਕੇ ਹੁੰਦੀਆਂ ਨਾ, ਉਹ ਸੋਸ਼ਲ ਸਟਿਗਮਾ, ਸਮਾਜਿਕ ਬੁਰਾਈ ਤੋਂ ਲੋਕੀ ਬਦਨਾਮੀ ਤੋਂ ਡਰਦੇ, ਲੁਕਾਉਂਦੇ ਨੇ, ਬਾਹਰ ਦੱਸਦੇ ਨਹੀਂਗੇ। ਬਹੁਤ ਸਾਰੀਆਂ ਮੌਤਾਂ ਜਿਹੜੀਆਂ ਹਲੇ ਅਨਡਿਸਕਲੋਜ਼ ਜਾ ਰਹੀਆਂ ਨੇ। ਸੋ ਪੰਜਾਬ ਥੋੜ੍ਹੇ ਦਿਨ ਪਹਿਲਾਂ ਸਤਾਈ ਬੰਦੇ ਨਸ਼ੇ ਦੇ ਜਾਲੀ ਸ਼ਰਾਬ ਨਾਲ ਮਰ ਗਏ। ਹੋਰ ਨਸ਼ਾ ਕੀ ਹੁੰਦਾ ਵਾ? ਸੋ ਮੇਰਾ ਮਤਲਬ ਕਿ ਨਸ਼ੇ ਦਾ ਜਿਹੜਾ ਹੈ ਸੋ ਕਾਲਡ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਕੰਪਲੀਟ ਫੇਕ ਤੇ ਫੇਲ ਪ੍ਰੋਗਰਾਮ ਹੈ। ਐਵੇਂ ਮਾਤੜਾਂ ਦੇ ਗਰੀਬਾਂ ਦੇ ਘਰ ਢਾਹ ਦਿੱਤੇ ਨੇ ਜਿਹੜੇ ਅਸਲ ਤਾਕਤਵਰ ਲੋਕ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ ਸੀ, ਆ ਜਿਹੜੀ ਕਾਂਸਟੇਬਲ ਅਮਨਦੀਪ ਕੌਰ, ਇਹਨੇ ਵੀ ਨਾ ਮੈਨੂੰ ਮਿਸਕੋਟ ਕੀਤਾ ਵਾ, ਮੈਂ ਜਾਣ ਕੇ ਕੋਈ ਜਵਾਬ ਨਹੀਂ ਦਿੱਤਾ। ਇਹ ਕਹਿੰਦੀ ਜੀ ਖਹਿਰਾ ਕਹਿੰਦਾ ਕਿ ਪਤਾ ਨਹੀਂ ਇਹਨੇ ਡੇਢ ਲੱਖ ਦੇ ਕੁੱਤੇ ਰੱਖੇ ਨੇ ਜਾਂ ਕੋਈ ਪਤਾ ਨਹੀਂ ਕਿੰਨੇ ਲੱਖ ਦੇ ਕਾਰਪੇਟ। ਮੈਂ ਨਹੀਂ ਕਦੇ ਕਿਹਾ। ਮੈਂ ਜਿੱਦਣ ਇਹਨੂੰ ਅਰੈਸਟ, ਜਦੋਂ ਇਹ ਅਰੈਸਟ ਹੋਈ ਆ, ਮੈਂ ਇਹ ਕਿਹਾ ਸੀਗਾ ਕਿ ਇਸ ਕਾਂਸਟੇਬਲ ਦੀ ਪ੍ਰੋਪਰ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਇਹਦਾ ਪਤਾ ਲੱਗ ਸਕੇ ਕਿ ਇਹਦੇ ਕਿਹੜੇ ਕਿਹੜੇ ਸੀਨੀਅਰ ਟੌਪ ਪੁਲਿਸ ਆਫਸਰਸ ਨਾਲ ਤਾਲੁਕਾਤ ਹੈ, ਕਿਉਂਕਿ ਕੋਈ ਕਾਂਸਟੇਬਲ ਇੱਕ ਸਿਪਾਹੀ ਲੈਵਲ ਦੀ ਆਫਸਰ ਜਿਹੜੀ ਆ ਉਹ ਇਸ ਤਰ੍ਹਾਂ ਦੇ ਡਰੱਗਸ ਦੇ ਧੰਦੇ ਨਹੀਂ ਕਰ ਸਕਦੀ ਜਦ ਤਾਈਂ ਉਹ ਤੋਂ ਪੁਸ਼ਤ ਪਨਾਹੀ ਨਾ ਹੋਵੇ। ਮੈਂ ਤਾਂ ਇਹ ਕਿਹਾ ਸੀਗਾ ਕਿ ਇਹਦੀ ਜਾਂਚ ਹੋਣੀ। ਅੱਜ ਵੀ ਮੈਂ ਕਹਿ ਰਿਹਾ ਕਿ ਜਿੰਨੇ ਵੀ ਡਰੱਗਸ ਦੇ ਨਾਲ ਕਨੈਕਟਡ ਫੜੇ ਜਾਂਦੇ ਲੋਕੀ, ਜਿੱਥੇ ਜਿੱਥੇ ਕੋਈ ਇਹਨਾਂ ਦੇ ਉੱਪਰਲੇ ਆਫੀਸਰਸ ਇਨਵੋਲਵ ਨੇ ਜਾਂ ਪੋਲੀਟੀਕਲ ਲੋਕ, ਉਹਨਾਂ ਦੀ ਤਹਿਕੀਕਾਤ ਹੀ ਨਹੀਂ ਕਰਦੇ। ਅਮਨਦੀਪ ਕੌਰ ਦੀ ਉੱਥੇ ਰੱਖ ਦਿੱਤੀ ਇਹਨਾਂ ਨੇ। ਜੇ ਉਹਦੀ ਅਮਨਦੀਪ ਕੌਰ ਦੀ ਪ੍ਰੋਪਰ ਤਹਿਕੀਕਾਤ ਹੁੰਦੀ, ਬਹੁਤ ਸਾਰੇ ਸੀਨੀਅਰ ਅਧਿਕਾਰੀ ਉਹਨਾਂ ਦੀ ਜਿਹੜੀ ਹੈਗੀ ਸੀ, ਉਹਨਾਂ ਦਾ ਐਕਸਪੋਜ਼ਰ ਹੋਣਾ ਸੀਗਾ, ਉਹ ਫੜੇ ਜਾਣੇ ਸੀ। ਇਸ ਕਰਕੇ ਸਾਰਾ ਫੇਕ ਕੈਂਪੇਨ ਹੈ। ਜਿਹੜੇ ਮਾਤੜ ਘਰ ਜਿਹੜੇ ਕੋਈ ਆਈ I believe ਕਿ ਉਹਨਾਂ ਦੀ ਰਿਪੋਰਟ ਲੈ ਲੈਂਦੇ ਨੇ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਕਿ ਇਹ ਇਲੀਗਲ ਆਕੂਪੇਸ਼ਨ 'ਚ ਹੈ ਜਾਂ ਇਹ ਕੋਈ ਨਜਾਇਜ਼ ਕਬਜ਼ੇ 'ਚ ਆ, ਉਹਨਾਂ ਦੇ ਘਰ ਢਾਹ ਕੇ ਤੇ ਉਹਨੂੰ ਦਿਖਾਈ ਜਾਂਦੇ ਨੇ ਕਿ ਅਸੀਂ ਨਸ਼ੇ ਵਾਲੇ ਜਿਹੜੇ ਘਰ ਢਾਹ ਤੇ। ਵੈਸੇ ਵੀ ਬੁਲਡੋਜ਼ਰ ਚਲਾਉਣਾ ਮੈਂ ਉਹਦੇ ਸਖਤ ਖਿਲਾਫ ਹਾਂ। ਇਹਦਾ ਬੀਜੇਪੀ ਦਾ ਮਾਡਲ ਆ, ਯੋਗੀ ਬੀਜੇਪੀ ਜਿਹੜਾ ਯੂਪੀ ਵਾਲਾ, ਇਹ ਬੀਜੇਪੀ ਦਾ ਮਾਡਲ ਆ। ਤੁਸੀਂ ਇੱਦਾਂ ਗੈਰ ਕਾਨੂੰਨੀ ਢੰਗ ਨਾਲ ਕਿਸੇ ਦਾ ਘਰ ਨਹੀਂ ਢਾਹ ਸਕਦੇ। ਅਗਰ ਫਰਜ਼ ਕਰੋ ਗੁਨਾਹਗਾਰ ਇੱਕ ਜੁਆਇੰਟ ਫੈਮਿਲੀ ਦਸ ਬੰਦੇ ਰਹਿੰਦੇ, ਉਹਦੇ 'ਚ ਇੱਕ ਆਦਮੀ ਨੇ ਐਨਡੀਪੀਐਸ ਦਾ ਕੰਮ ਗਲਤ ਕੀਤਾ, ਬਾਕੀ ਨੌ ਨੂੰ ਥੋੜ੍ਹਾ ਤੁਸੀਂ ਸਜ਼ਾ ਦੇ ਸਕਦੇ। ਅੱਛਾ, ਅੱਜ ਉਹ ਗੁਨਾਹਗਾਰ ਆ, ਕੱਲ੍ਹ ਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚੋਂ ਬਰੀ ਹੋ ਗਿਆ, ਫਿਰ ਉਹਦਾ ਘਰ ਕੌਣ ਬਣਾ ਕੇ ਦੇਊਗਾ? ਇਹ ਇਹ ਅਪਰੋਚ ਹੀ ਸਾਰੀ ਗਲਤ ਹੈ। ਔਰ ਪਰਚੇ ਕਰਕੇ ਤੇ ਜੇਲ੍ਹਾਂ 'ਚ ਸੁੱਟਣਾ, ਮੈਂ ਜੇਲ੍ਹ ਰਿਹਾ ਨਾਭੇ, ਉਹਦੇ 'ਚ ਹਜ਼ਾਰ ਆਦਮੀ ਸੀਗਾ, ਉਹਦੇ 'ਚੋਂ ਪੰਜਾਹ ਪਰਸੈਂਟ ਐਨਡੀਪੀਐਸ ਦੇ ਕੇਸਿਸ ਸੀ। ਤੇ ਮੇਰੇ ਕੋਲ ਲੋਕੀ ਆਉਂਦੇ ਸੀ ਵਿਚਾਰੇ ਆਪਣੀਆਂ ਪਟੀਸ਼ਨਾਂ ਚੱਕ ਚੱਕ ਕੇ, ਪੰਜਾਹ ਪਰਸੈਂਟ ਤੋਂ ਉੱਤੇ ਅੰਦਰ ਜੇਲ੍ਹਾਂ 'ਚ ਬੇਗੁਨਾਹ ਧੱਕੇ ਹੋਏ ਨੇ। ਹੁਣ ਜਦੋਂ ਤੁਸੀਂ ਪੁਲਿਸ ਨੂੰ ਟਾਰਗੇਟ ਦਿੱਤਾ, ਐਸਐਚਓ ਨੂੰ ਕਹਿਤਾ ਕਿ ਮੈਂ ਤਾਂ ਤੇਰੇ ਕੋਲੋਂ ਇੱਕ ਮਹੀਨੇ ਦੇ ਸੌ ਐਨਡੀਪੀਐਸ ਲੈਣੇ ਹੀ ਲੈਣੇ ਆ, ਤਾਂ ਫਿਰ ਉਹਨਾਂ ਨੇ ਜੋ ਮਾਤੜ ਕਾਬੂ ਆ ਗਿਆ, ਬੇਗੁਨਾਹ ਕਾਬੂ ਆ ਗਿਆ, ਉਹਨਾਂ ਨੂੰ ਤਾਂ ਸਗੋਂ ਪੈਸੇ ਬਣਾਉਣ ਦਾ ਮੌਕਾ ਮਿਲ ਜਾਂਦਾ ਵਾ।
ਤੁਸੀਂ ਕਿਹਾ ਪੁਲਿਸ ਰਾਜ ਚੱਲ ਰਿਹਾ ਜੀ, ਪਰ ਪੁਲਿਸ ਬਹੁਤ ਸਾਰੇ ਪੁਲਿਸ ਆਫੀਸਰਸ ਤੇ ਵੀ ਕਾਰਵਾਈ ਹੋ ਰਹੀ ਹੈ ਨਾਲ ਦੀ ਨਾਲ।
ਨਹੀਂ, ਚਲੋ ਮੰਨ ਲਿਆ ਹੁਣ ਪੁਲਿਸ ਆਫਸਰਸ ਤੇ ਕਾਰਵਾਈ ਕੀਤੀ, ਪਰ ਪੁਲਿਸ ਰਾਜ ਮੈਂ ਕਹਿੰਦਾ ਜਦੋਂ ਇਹ ਝੂਠੇ ਮੁਕਾਬਲਿਆਂ 'ਚ ਬੰਦੇ ਮਾਰਨ ਤੇ ਆ ਗਏ ਨੇ ਪੁਲਿਸ ਵਾਲੇ। ਹੁਣ ਦੇਖੋ ਨਾ ਤੁਸੀਂ ਗੋਨਿਆਣੇ 'ਚ ਮੁੰਡਾ ਜਿਹੜਾ ਮਾਰਿਆ ਨਰਿੰਦਰ, ਇੱਕ ਅਧਿਆਪਕ ਆ, ਉਹ ਉਹਦੀ ਉਹਨੂੰ ਕੌਣ ਇਨਸਾਫ ਦਊਗਾ? ਥੋੜ੍ਹੇ ਦਿਨ ਪਹਿਲਾਂ ਪਟਿਆਲੇ ਜਸਪ੍ਰੀਤ ਸਿੰਘ, ਇੱਕ ਬਾਈ ਸਾਲ ਦਾ ਨੌਜਵਾਨ ਕੈਨੇਡਾ ਤੋਂ ਆਇਆ, ਉਹਨੂੰ ਬਾਈ ਸਾਲ ਦਾ ਕਿਹੜਾ ਆਦਮੀ ਕੋਈ ਅੱਤਵਾਦੀ ਹੁੰਦਾ ਜੀ ਉਹ? ਔਰ ਉਹਨੂੰ ਜਿੱਦਾਂ ਜਿਸ ਢੰਗ ਦੇ ਨਾਲ ਮਾਰਿਆ ਵਾ ਕਲੋਜ਼ ਰੇਂਜ ਤੋਂ, that's a fake encounter. ਸੋ ਮੇਰਾ ਇਹ ਮੰਨਣਾ ਕਿ ਪੁਲਿਸ ਮੁਕਾਬਲੇ ਝੂਠੇ ਔਰ ਝੂਠੇ ਮੁਕੱਦਮਿਆਂ ਦਾ ਤਾਂ ਤਹਿ ਲਾਈ ਪਈ ਨਾ ਪੰਜਾਬ ਦੇ ਵਿੱਚ। ਇਕੱਲਾ ਮਹਿਰਾਜ 'ਚ ਨਹੀਂਗਾ ਇਹ, ਤੁਸੀਂ ਦੇਖੋਗੇ ਅਗਰ ਤੇਰਾਂ ਹਜ਼ਾਰ ਪਿੰਡ ਆ, ਤੇਰਾਂ ਹਜ਼ਾਰ ਪਿੰਡਾਂ 'ਚ ਹੀ ਲੋਕਾਂ 'ਚ ਇਹ ਇਹ ਬਦਲਾਖੋਰੀ ਦੀ, ਚਲੋ ਪਹਿਲਾਂ ਅਕਾਲੀ ਕਾਂਗਰਸੀ ਲੜਦੇ ਸੀਗੇ, ਉਹ ਉੱਪਰਲੇ ਲੈਵਲ ਤੇ ਲੀਡਰਾਂ ਤੱਕ ਬਦਲਾਖੋਰੀ ਸੀ। ਇਹ ਤਾਂ ਹੁਣ ਬਦਲਾਖੋਰੀ ਦੀ ਲੜਾਈ ਨੂੰ ਬਿਲਕੁਲ ਪਿੰਡ ਪੱਧਰ ਤੇ ਪੰਚਾਇਤ ਸਰਪੰਚਾਂ ਦੇ ਖਿਲਾਫ, ਕਾਉਂਸਲਰਾਂ ਦੇ ਖਿਲਾਫ ਬਹੁਤ ਜ਼ਿਆਦਾ ਧੱਕਾ ਕੀਤਾ। ਇਹ ਤਾਂ ਇਹਨਾਂ ਨੂੰ ਅਕਾਊਂਟੇਬਲ ਹੋਲਡ ਕਰਨਾ ਪਊਗਾ। ਸਾਡੀ ਸਰਕਾਰ ਅਗਰ ਬਣਦੀ ਤਾਂ ਇੱਕ ਫੁੱਲ ਫਲੈਜਡ ਕਮਿਸ਼ਨ ਬਣੇਗਾ ਇਕੱਲੇ ਇਸ ਗੱਲ ਦੇ ਉੱਤੇ, ਔਰ ਜਿਨ੍ਹਾਂ ਲੋਕਾਂ ਨੇ ਝੂਠੇ ਮੁਕੱਦਮੇ ਬਣਾਏ ਨੇ ਉਹਨਾਂ ਦੇ ਖਿਲਾਫ ਉਲਟੀ ਕਾਰਵਾਈ ਕਰਨੀ ਚਾਹੀਦੀ।
ਕਿਸਾਨ ਯੂਨੀਅਨਾਂ ਦੇ ਖਿਲਾਫ ਤਾਂ ਮੁੱਖ ਮੰਤਰੀ ਸਾਹਿਬ ਬਹੁਤ ਹੁਣ ਬੋਲ ਰਹੇ ਜੀ, ਉਹਦਾ ਹੀ ਸ਼ਾਇਦ ਇਹ ਪਰਿਣਾਮ ਹੋਵੇ ਵੀ ਇਹਨਾਂ ਨੇ ਵੀ ਕਿਸਾਨ ਮੰਨ ਕੇ ਉਹਨਾਂ ਨੇ ਕਿਹਾ ਵੀ ਦੇਖਿਆ ਕਿੱਦਾਂ ਲੋਕਾਂ ਤੋਂ ਪੈਸੇ ਇਕੱਠੇ ਕਰੀ ਜਾਂਦੇ, ਧਰਨੇ ਲਾਈ ਜਾਂਦੇ, ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ।
ਮੇਰਾ ਖਿਆਲ ਹੈ ਕਿ ਭਗਵੰਤ ਮਾਨ ਦਾ ਚਿਹਰਾ ਅਸਲੀ ਹੁਣ ਬੇਨਕਾਬ ਹੋਇਆ ਵਾ। ਇਹ ਨਾ ਤਾਂ ਇਹ ਪ੍ਰੋਪਰ ਸਿੱਖ ਹੈ ਜੀ, ਨਾ ਇਹ ਕਿਸਾਨ ਸੀਗਾ, ਔਰ ਇਹਦੀ ਜਿਹੜੀ ਸੋਚ ਵਿਚਾਰਧਾਰਾ ਵਾ ਉਹ ਬਿਲਕੁਲ ਐਂਟੀ ਪੰਜਾਬ ਆ, ਐਂਟੀ ਸਿੱਖ ਵੀ ਆ, ਐਂਟੀ ਫਾਰਮਰ ਵੀ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ, ਆਪਣਾ ਸਿੱਖ ਚੀਫ ਮਿਨਿਸਟਰ ਕਦੀ ਭੇਜੂਗਾ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ? ਕੋਈ ਸਿੱਖ ਚੀਫ ਮਿਨਿਸਟਰ ਆਪਣੇ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਜੇਸੀਬੀ ਤੇ ਬੁਲਡੋਜ਼ਰਾਂ ਨਾਲ ਜਾ ਕੇ ਢਾਊਗਾ? ਸੋ ਉਹਨੂੰ ਐਂ ਲੱਗਦਾ ਵਾ ਕਿ ਮੇਰਾ ਹੁਣ ਜਿਹੜਾ ਟੈਨਿਓਰ ਆ, ਉਹਨੂੰ ਪਤਾ ਲੱਗ ਗਿਆ ਕਿ ਲੋਕਾਂ ਨੇ ਜਿਹੜਾ ਹੈਗਾ ਉਹ ਦੋ ਹਜ਼ਾਰ ਸਤਾਈ 'ਚ ਬਹੁਤ ਬੁਰੀ ਤਰ੍ਹਾਂ ਹਰਾਉਣਾ। ਉਹ ਹੁਣ ਹੰਕਾਰ 'ਚ ਹੈਗੇ ਨੇ, ਗਨਮੈਨ ਤੇ ਸਿਕਿਉਰਿਟੀਆਂ ਦੇ ਪੱਲੇ ਚੱਲ ਰਹੇ ਨੇ ਪੁਲਿਸ। ਤਾਂ ਹੀ ਮੈਂ ਕਹਿੰਦਾ ਪੁਲਿਸ ਦੇ ਸਿਰ ਤੇ ਰਾਜ ਚੱਲ ਰਿਹਾ ਹੁਣ ਜੋ ਹੋ ਰਿਹਾ ਵਾ, ਔਰ ਬਹੁਤ ਮਾੜੀ ਗੱਲ।
ਉਹ ਤਾਂ ਕਹਿੰਦੇ ਪੰਜਾਬ ਦੇ ਪਾਣੀਆਂ ਤੇ ਅਸੀਂ ਰੱਖਿਆ ਜੀ, ਉੱਥੇ ਬਹਿ ਕੇ ਧਰਨਾ ਲਾ ਕੇ ਬੈਠੇ ਜੀ, ਤੇ ਉਹਨਾਂ ਨੇ ਫਿਰ ਵਗਾਰਿਆ ਵੀ ਬਾਕੀਆਂ ਨੂੰ।
ਸਾਰਾ ਸਾਰਾ ਛੋਟੇ ਵੀਰ ਬੋਗਸ ਪ੍ਰੋਗਰਾਮ ਹੈ। ਕੋਈ ਪਾਣੀ ਦਾ ਆ ਜਿਹੜਾ ਸੈਸ਼ਨ ਕੀਤਾ, ਉਹਦਾ ਫਾਇਦਾ ਕੀ ਹੋਇਆ? ਮਾਮਲਾ ਤਾਂ ਫਿਰ ਹਾਈ ਕੋਰਟ ਚਲੇ ਗਿਆ ਵਾ। ਹਾਈ ਕੋਰਟ 'ਚ ਅਸੀਂ ਆਪਣੇ ਕੇਸ ਨੂੰ ਅੱਛੀ ਤਰ੍ਹਾਂ ਡਿਫੈਂਡ ਨਹੀਂ ਕਰ ਪਾ ਰਹੇ। ਐਵੇਂ ਉੱਥੇ ਧਰਨਾ ਮਾਰਨ ਦਾ ਕੀ ਫਾਇਦਾ? ਸਗੋਂ ਅਸੀਂ ਆਪਣੀ ਸਿਕਿਉਰਿਟੀ ਕੰਟਰੋਲ ਵੀ ਗਵਾ ਬੈਠੇ ਹਾਂ ਪੰਜਾਬ ਪੁਲਿਸ ਕੋਲੋਂ। ਇਹਨਾਂ ਦੇ ਧਰਨੇ ਦਾ ਨਤੀਜਾ ਇਹ ਨਿਕਲਿਆ, ਅਸੀਂ ਆਪਣੀ ਜਿਹੜੀ ਬੀਬੀਐਮਬੀ ਦਾ ਕੰਟਰੋਲ ਹੈ ਨੰਗਲ ਡੈਮ ਦਾ, ਉੱਥੇ ਹੁਣ ਸੀਆਈਐਸਐਫ ਬਿਠਾਤੀ ਲਿਆ ਕੇ ਕੇਂਦਰ ਨੇ, ਹੁਣ ਉਹਦਾ ਵੀ ਵਿਰੋਧ ਨਹੀਂ ਕਰ ਸਕ ਰਿਹਾ ਹੈ। ਸੋ ਇਹ ਭਗਵੰਤ ਮਾਨ ਯਾਰ, ਮੈਂ ਕੀ ਕਹਾਂ, ਬਹੁਤ ਡਰਾਮੇਬਾਜ਼ ਬੰਦਾ, ਚੁਟਕਲੇਬਾਜ਼ ਹੈ ਜੀ।
ਤਾਂ ਬਿਲਕੁਲ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਮਹਿਰਾਜ ਦੇ ਵਿੱਚ, ਉਹਨਾਂ ਨੂੰ ਅੱਜ ਬੇਸ਼ੱਕ ਰਿਲੀਫ ਮਿਲੀ, ਬੇਲ ਮਿਲੀ ਹੈ, ਪਰ ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਇਸ ਥਾਂ ਦੇ ਉੱਤੇ ਪਹੁੰਚੇ ਆ, ਉਹਨਾਂ ਦੇ ਹੱਕ ਦੇ ਵਿੱਚ ਡਟੇ ਆ, ਤੇ ਉਹਨਾਂ ਦੇ ਜਿੱਥੇ ਹੱਕ ਦੇ ਵਿੱਚ ਡਟੇ ਆ ਤਾਂ ਉੱਥੇ ਸਰਕਾਰ ਦੇ ਉੱਤੇ ਨਿਸ਼ਾਨੇ ਵੀ ਸਾਧੇ ਆ। ਇਹ ਸਾਰੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਹੈ, ਤੁਹਾਡਾ ਕੀ ਨਜ਼ਰੀਆ ਇਸ ਗੱਲਬਾਤ ਬਾਰੇ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.